ਦੇਖੋ ਜ਼ਿਮੀਂਦਾਰ ਭਰਾ ਨੇ ਕਿੰਨੀ ਮਿਹਨਤ ਕਰਕੇ ਮੱਕੀ ਬੀਜੀ ਸੀਗੀ ਤੇ ਦੇਖੋ ਸਾਰੀ ਮੱਕੀ ਨਾ ਖਰਾਬ ਹੋ ਗਈ, ਪਾਣੀ ਦੇ ਵਿੱਚ ਤਰ ਗਈ ਯਾਰ। ਤੇ ਦੇਖੋ ਯਾਰ ਕਿੰਨਾ ਮੀਂਹ ਆਇਆ ਯਾਰ, ਕਿਹੜੇ ਹਿਸਾਬ ਦੇ ਨਾਲ ਤਰਦੀ ਫਿਰਦੀ ਆ ਮੱਕੀ, ਤੁਸੀਂ ਦੇਖ ਸਕਦੇ ਹੋ ਜੀ। ਸਾਰੀ ਮੱਕੀ ਦੀ ਸੰਭਾਲ ਕਰਦੇ ਕਰਦੇ ਦੇਖੋ ਯਾਰ ਜ਼ਿਮੀਂਦਾਰਾਂ ਦਾ ਕੀ ਹਾਲ ਹੋ ਗਿਆ। ਦੇਖੋ ਯਾਰ, ਮਾੜਾ ਸਮਾਂ ਜਦੋਂ ਆਉਂਦਾ ਨਾ, ਤਾਂ ਦੇਖੋ ਯਾਰ ਕਿਸਾਨ ਨੂੰ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਯਾਰ। ਤੇ ਕੀ ਹਾਲਾਤ ਬਣ ਗਏ ਯਾਰ ਦੇਖੋ ਕਿਸਾਨ ਦੇ। ਕਦੇ ਕਦੇ ਕਿਸਾਨਾਂ ਦੇ ਨਾਲ ਨਾ ਰੱਬ ਵੀ ਧੱਕਾ ਕਰ ਜਾਂਦਾ ਯਾਰ। ਦੇਖੋ ਕਿਸਾਨਾਂ ਦਾ ਕਿੰਨਾ ਬੁਰਾ ਹਾਲ ਹੋਇਆ ਯਾਰ। ਜਦੋਂ ਕਿਸਾਨਾਂ 'ਤੇ ਮਾਰ ਪੈਂਦੀ ਹੈ ਨਾ, ਤਾਂ ਉਹੀ ਮਾਰ ਗਰੀਬਾਂ 'ਤੇ ਵੀ ਪੈਂਦੀ ਹੈ ਯਾਰ, ਮਹਿੰਗਾਈ ਵੱਧ ਜਾਂਦੀ ਹੈ। ਆਪਣੇ ਖੇਤ ਵਿੱਚ ਕਿਸਾਨ ਕਿੰਨੀ ਮਿਹਨਤ ਕਰਕੇ ਕੋਈ ਵੀ ਫਸਲ ਉਗਾਉਂਦੇ ਨੇ ਤੇ ਜਦੋਂ ਉਹ ਫਸਲ ਦਾ ਰੇਟ ਨਾ ਨਾ ਮਿਲੇ, ਤਾਂ ਸਾਰੀ ਕੀਤੀ ਕਰਾਈ ਮਿਹਨਤ ਦਾ ਪਾਣੀ ਫਿਰ ਜਾਂਦਾ। ਪਰਮਾਤਮਾ ਇਹਨਾਂ ਕਿਸਾਨਾਂ 'ਤੇ ਮਿਹਰ ਭਰਿਆ ਹੱਥ ਰੱਖੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।